ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ 3 ਦਸੰਬਰ 2024 ਹੈ ਤੇ ਅੱਜ ਆਪਾਂ ਆਪਣੇ ਜਿਹੜੇ ਖੇਤ ਵਿੱਚ ਜੋ ਟਰੈਂਚ ਮੈਥਡ ਦੇ ਨਾਲ ਜੋ ਗੰਨੇ ਦੀ ਬਿਜਾਈ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਕਿਸਾਨ ਵੀਰੋ, ਤੁਸੀਂ ਮੇਰਾ YouTube channel ਹੈ ਫਾਜ਼ਿਲਕਾ farming, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਤਾਂ ਕਿਸਾਨ ਵੀਰੋ, ਪਹਿਲਾਂ ਆਪਾਂ ਇਸ ਤਰ੍ਹਾਂ ਟਰੈਂਚ ਮੈਥਡ ਦੇ ਨਾਲ ਜਿਹੜਾ ਆਪਾਂ ਇਹ ਖੇਲਾਂ ਬਣਾ ਲਈਆਂ ਨੇ ਤੇ ਲਾਈਨ ਤੋਂ ਲਾਈਨ ਦੀ ਜਿਹੜੀ ਦੂਰੀ ਹੈ, ਉਹ ਜਿਹੜੀ ਹੈਗੀ ਹੈ ਜੀ 4 ਫੁੱਟ। ਆਪਾਂ 4 ਫੁੱਟ ਦੀ ਦੂਰੀ ਤੇ ਗੰਨਾ ਲਾ ਰਹੇ ਹਾਂ ਤੇ ਗੰਨੇ ਦੀ ਜਿਹੜੀ ਆਪਣੀ ਬਿਜਾਈ ਦੀ ਦਿਸ਼ਾ ਹੈ, ਉਹ ਹੈਗੀ ਹੈ ਉੱਤਰ ਤੋਂ ਦੱਖਣ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਜਿਹੜੀ ਹੈ, ਉਹ ਕਹਿ ਰਹੀ ਹੈ ਪੂਰਬ ਤੋਂ ਪੱਛਮ, ਆਪਾਂ ਬੀਜ ਰਹੇ ਹਾਂ ਉੱਤਰ ਤੋਂ ਦੱਖਣ। ਤੇ ਇਹਦਾ ਆਪਾਂ ਨੂੰ ਰਿਜ਼ਲਟ ਵੀ ਚੰਗਾ ਮਿਲਿਆ। ਅੱਗੇ ਵੀ ਆਪਾਂ ਗੰਨਾ ਲਾਇਆ ਹੋਇਆ, ਤੁਸੀਂ ਇਸ ਪਾਸੇ ਵੇਖ ਸਕਦੇ ਹੋ। ਇਹਦੀ ਜੋ ਦਿਸ਼ਾ ਹੈ ਉੱਤਰ ਤੋਂ ਦੱਖਣ ਦੀ ਹੈ। ਤਾਂ ਇਹਦੇ ਵਿੱਚ ਅਸੀਂ ਖੇਲੀਆਂ ਬਣਾਉਣ ਤੋਂ ਬਾਅਦ ਇਹਨਾਂ ਖੇਲੀਆਂ ਦੇ ਵਿੱਚ ਜਿਹੜੀ ਖਾਦ ਤੇ ਜੋ ਅਸੀਂ ਰੀਜੈਂਟ ਜਾਂ ਦਵਾਈਆਂ ਪਾਉਣੀਆਂ ਨੇ, ਉਹ ਆਪਾਂ ਕੀ ਕੀ ਪਾਈਆਂ ਨੇ, ਉਹ ਆਪਾਂ ਅੱਗੇ ਦੱਸਾਂਗੇ। ਉਹ ਸਾਰੀਆਂ ਹੀ ਖੇਲੀਆਂ 'ਚ ਪਾ ਕੇ ਉੱਤੋਂ ਆਪਾਂ ਹਲਕਾ ਹਲਕਾ ਰੇਜ਼ਰ ਲਾ ਦੇਣਾ ਤੇ ਇਹਦੇ ਨਾਲ ਕੀ ਹੋਵੇਗਾ ਵੀ ਜਿਹੜੀ ਦਵਾਈ ਹੈ ਔਰ ਖਾਦਾਂ ਮਿਕਸ ਹੋ ਜਾਣਗੀਆਂ ਤੇ ਜਿਹੜਾ ਗੰਨੇ ਦੀ ਬੱਡ ਹੈ, ਉਹ ਸਿੱਧੀ ਖਾਦ ਤੇ ਬੀਜ ਦੇ ਸੰਪਰਕ ਵਿੱਚ ਨਹੀਂ ਆਏਗੀ ਤੇ ਜਰਮੀਨੇਸ਼ਨ ਵਧੀਆ ਹੋਵੇਗਾ। ਤੇ ਜੇਕਰ ਤੁਸੀਂ ਬਾਅਦ ਵਿੱਚ ਪਾਉਣਾ ਚਾਹੁੰਦੇ ਹੋ ਤਾਂ ਸਿਰਫ ਗੰਨੇ ਦੀ ਜੇ ਖਾਦ ਤੁਸੀਂ ਜ਼ਮੀਨ 'ਚ ਪਹਿਲਾਂ ਪਾ ਦਿੰਦੇ ਹੋ, DAP ਜਾਂ ਹੋਰ ਖਾਦਾਂ ਜੋ ਵੀ ਤੁਸੀਂ ਪਾਉਣੀਆਂ ਨੇ, ਤਾਂ ਉਸ ਤੋਂ ਬਾਅਦ ਤੁਸੀਂ ਜਿਹੜਾ ਆਪਣੇ ਬੱਡ ਜਿਹੜੇ ਰੱਖ ਕੇ ਉੱਪਰ ਕੱਲੀ ਰੀਜੈਂਟ ਪਾ ਕੇ ਤੇ ਉੱਪਰੋਂ ਮਿੱਟੀ ਪਾ ਕੇ ਪਾਣੀ ਲਾ ਸਕਦੇ ਹੋ। ਤੇ ਬਾਕੀ ਦਾ ਜੋ ਪ੍ਰੋਸੀਜਰ ਹੈ ਸਾਰਾ, ਆਪਾਂ ਕੀ ਕੀ ਕੀਤਾ, ਉਹ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ, ਕਿੰਨੀਆਂ ਆਪਾਂ ਖਾਦਾਂ ਪਾਈਆਂ, ਕਿਸ ਤਰ੍ਹਾਂ ਪਾਈਆਂ, ਤਾਂ ਉਹ ਅਗਲੀ ਵੀਡੀਓ 'ਚ। ਇੱਥੇ ਸਿਰਫ ਮੇਰਾ ਵਿਖਾਉਣ ਦਾ ਮਕਸਦ ਹੈ ਤੁਹਾਨੂੰ ਵੀ ਇਹ ਵਰਕਿੰਗ ਦੇ ਵਿੱਚ ਇਹ ਕਿਸ ਤਰ੍ਹਾਂ ਆਪਾਂ ਕਰ ਰਹੇ ਹਾਂ। ਤੇ ਦੂਜੀ ਵਾਰੀ ਵੀ ਆਪਾਂ ਖੇਲੀਆਂ ਦੇ ਵਿੱਚ ਦੁਬਾਰਾ ਟਰੈਕਟਰ ਫੇਰ ਸਕਦੇ ਹਾਂ ਵੀ ਖੇਲੀਆਂ ਸਾਡੀ ਡੂੰਘੀਆਂ ਹੋ ਜਾਣ ਤੇ ਖੇਲਾਂ ਦੀ ਸਫਾਈ ਹੋ ਜਾਵੇ ਤੇ ਉਹਦੇ ਨਾਲ ਗੰਨਾ ਅਸੀਂ ਵਧੀਆ ਡੂੰਘਾਈ ਤੇ ਲਾ ਸਕਦੇ ਹਾਂ। ਤਾਂ ਵੀਡੀਓ ਦੇਖਣ ਲਈ ਤੁਹਾਡਾ ਕਿਸਾਨਾਂ ਵੀਰੋ ਬਹੁਤ ਬਹੁਤ ਧੰਨਵਾਦ। ਤੇ ਨਾਲ ਦੀ ਨਾਲ ਤੁਸੀਂ ਮੇਰਾ YouTube channel ਹੈ ਫਾਜ਼ਿਲਕਾ farming, ਇਸ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਖੇਲੀਆਂ ਸਾਫ਼ ਹੋ ਰਹੀਆਂ। ਜੇ ਅਸੀਂ ਖਾਦ ਤੇ ਬੀਜ ਨੂੰ ਰਲਾਉਣਾ ਹੈ ਤਾਂ ਬਿਲਕੁਲ ਹਲਕੀ ਜਿਹੀ ਚੁੰਝ ਜਿਹੀ ਲਾਉਣੀ ਹੈ ਤਾਂ ਜੋ ਖਾਦ ਡੂੰਘੀ ਨਾ ਜਾਵੇ। ਜੇ ਅਸੀਂ ਖੇਲੀਆਂ ਸਾਫ਼ ਕਰਨੀਆਂ ਇਸ ਤਰ੍ਹਾਂ ਤਾਂ ਅਸੀਂ ਚੰਗਾ ਡੂੰਘਾ ਲਾ ਕੇ ਜਿਹੜਾ ਉਹ ਖੇਲੀਆਂ ਨੂੰ ਸਾਫ਼ ਕਰ ਸਕਦੇ ਹਾਂ। ਤਾਂ ਗੰਨੇ ਦੀ ਪੂਰੀ ਡੂੰਘਾਈ ਦੇ ਵਿੱਚ ਲੱਗੇਗਾ ਤੇ ਜਿਹਦੇ ਨਾਲ ਆਪਣੇ ਗੰਨੇ ਦੇ ਡਿੱਗਣ ਦੀ ਸਮੱਸਿਆ ਘੱਟ ਆਵੇਗੀ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।